ਦਿੱਲੀ ਦੇ ਵਿੱਚ ਹੋਏ ਧਮਾਕੇ ਨੇ ਇੱਕ ਵਾਰ ਫੇਰ ਸਭ ਨੂੰ ਹਿਲਾ ਕੇ ਰੱਖਤਾ। ਨੌਂ ਲੋਕਾਂ ਦੀ ਮੌਤ ਹੋਈ ਹੈ, ਚੌਵੀ ਤੋਂ ਵੱਧ ਲੋਕ ਜ਼ਖਮੀ ਹੋਏ ਆ। ਆਈ ਟਵੰਟੀ ਕਾਰ ਦੀ ਵਰਤੋਂ ਕੀਤੀ ਗਈ ਆ। ਕਈ ਹੋਰ ਗੱਡੀਆਂ ਸੜ ਕੇ ਸੁਆਹ ਹੋਈਆਂ। ਧਮਾਕਾ ਛੇ ਵੱਜ ਕੇ ਤੇ ਬਵੰਜਾ ਮਿੰਟ ਦੇ ਉੱਤੇ ਲੰਘੇ ਕੱਲ੍ਹ, ਯਾਨੀ ਕਿ ਦਸ ਤਰੀਕ ਨੂੰ ਹੋਇਆ। ਇਹ ਤਿੰਨ ਸੌ ਮੀਟਰ ਦੂਰ ਆ ਲਾਲ ਕਿਲੇ ਤੋਂ ਜਿਹੜੀ ਥਾਂ ਦੇ ਉੱਤੇ ਧਮਾਕਾ ਹੋਇਆ। ਇਸ ਧਮਾਕੇ ਨੇ ਬਹੁਤ ਵੱਡੇ ਸਵਾਲ ਪੈਦਾ ਕੀਤੇ ਆ ਕਿ ਇਹਦੇ ਪਿੱਛੇ ਹਨ ਕੌਣ-ਕੌਣ, ਇਹਦੇ ਪਿੱਛੇ ਕਿਹਦੀ ਸਾਜ਼ਿਸ਼ ਹੈ, ਕੀ ਇਹ ਅੱਤਵਾਦੀ ਹਮਲਾ ਜਾਂ ਇਹਦੇ ਪਿੱਛੇ ਕੋਈ ਹੋਰ ਕਾਰਨ ਆ, ਜਾਂ ਇਹ ਸੀਐਨਜੀ ਦਾ ਧਮਾਕਾ। ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਜੀ ਕਿ ਸੀਐਨਜੀ ਦਾ ਧਮਾਕਾ ਇੰਨਾ ਖਤਰਨਾਕ ਨਹੀਂ ਹੁੰਦਾ। ਉਹ ਇਹ ਗੱਲ ਕਹਿੰਦੇ ਜੀ ਕਿ ਇਸ ਤਰੀਕੇ ਦੇ ਨਾਲ ਨੁਕਸਾਨ ਨਹੀਂ ਹੁੰਦਾ, ਉਹਦੇ ਨਾਲ ਆਲੇ ਦੁਆਲੇ ਦੀਆਂ ਕੰਧਾਂ ਦੇ ਸ਼ੀਸ਼ੇ ਨਹੀਂ ਕੰਬਦੇ, ਉਹਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਹਿਲਜੁਲ ਨਹੀਂ ਹੁੰਦੀ, ਥਰਥਰਾਹਟ ਨਹੀਂ ਹੁੰਦੀ ਜੇਕਰ ਇਹ ਸੀਐਨਜੀ ਦਾ ਧਮਾਕਾ ਹੋਵੇ। ਪੁਲਿਸ ਦੇ ਵੱਲੋਂ ਹਾਲੇ ਤੱਕ ਗੱਲ ਖੁੱਲ੍ਹ ਕੇ ਕੀਤੀ ਨਹੀਂ ਗਈ, ਪਰ ਦਿੱਲੀ ਪੁਲਿਸ ਦੇ ਕੁਝ ਕੁ ਅਧਿਕਾਰੀ ਇਹ ਗੱਲ ਕਹਿੰਦੇ ਆ ਕਿ ਇਹ ਅੱਤਵਾਦੀ ਹਮਲਾ ਹੋ ਸਕਦਾ ਹੈ, ਤੇ ਜੇਕਰ ਇਹ ਅੱਤਵਾਦੀ ਹਮਲਾ ਹੀ ਹੈ ਤਾਂ ਇਹ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਹੁਣ ਤੱਕ ਅੱਠਵਾਂ ਅੱਤਵਾਦੀ ਹਮਲਾ ਦਿੱਲੀ ਦੇ ਵਿੱਚ ਹੈ। ਇਹ ਉਸ ਵੇਲੇ ਹਮਲਾ ਹੈ ਜਿਹੜੇ ਵੇਲੇ ਬਿਹਾਰ ਦੇ ਵਿੱਚ ਦੂਜੇ ਪੜਾਅ ਦੀਆਂ ਇੱਕ ਸੌ ਬਾਈ ਸੀਟਾਂ ਦੀਆਂ ਚੋਣਾਂ ਹੁਣ ਹੋ ਰਹੀਆਂ, ਜਿਹੜੀਆਂ ਕਿ ਅੱਜ ਵੋਟਾਂ ਪੈ ਰਹੀਆਂ। ਉਹ ਇਹ ਉਸ ਵੇਲੇ ਹਮਲਾ ਜਿਹੜੇ ਵੇਲੇ ਤਰਨ ਤਾਰਨ ਦੇ ਵਿੱਚ ਜ਼ਿਮਨੀ ਚੋਣ ਹੋ ਰਹੀ ਹੈ ਅੱਜ। ਇਹਦੇ ਪਿੱਛੇ ਕਾਰਨ ਕੀ ਆ? ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦੇ ਆਪੋ ਆਪਣੇ ਵਿਚਾਰ ਆ। ਕੁਝ ਲੋਕਾਂ ਦਾ ਇਹ ਕਹਿਣਾ ਜੀ ਕਿ ਚੋਣਾਂ ਦੇ ਮੌਕੇ ਇਦਾਂ ਦਾ ਕੁਝ ਹੁੰਦਾ ਹੀ ਆ। ਕੁਝ ਲੋਕਾਂ ਦਾ ਇਹ ਕਹਿਣਾ ਜੀ ਕਿ ਅੱਤਵਾਦ ਨੂੰ ਠੱਲ ਪੈਣੀ ਚਾਹੀਦੀ ਆ। ਕੁਝ ਕੁ ਲੋਕਾਂ ਦਾ ਇਹ ਕਹਿਣਾ ਜੀ ਕਿ ਧਮਾਕਾ ਜਿਹੜਾ ਇਹਦੇ ਪਿਛਲੇ ਕਾਰਨਾਂ ਦੀ ਪੜਤਾਲ ਤਾਂ ਨਤੀਜਿਆਂ ਤੋਂ ਬਾਅਦ ਹੀ ਸਾਹਮਣੇ ਆਉਣੀ ਆ। ਕੁਝ ਕੁ ਲੋਕਾਂ ਦਾ ਕੁਛ, ਕੁਝ ਕੁ ਲੋਕਾਂ ਦਾ ਕੁਛ ਕਹਿਣਾ। ਪਰ ਮੇਰੀ ਪੰਜਾਬੀਆਂ ਨੂੰ ਤੇ ਗੈਰ ਪੰਜਾਬੀਆਂ ਨੂੰ ਬੇਨਤੀ ਹੈ, ਜਿੰਨੀ ਕੁ ਜਾਣਕਾਰੀ ਹੋਵੇ ਉਹ ਤੱਥਾਂ ਦੇ ਨਾਲ, ਮਰਿਆਦਾ ਦੇ ਨਾਲ, ਸੰਜੀਦਾ ਤਰੀਕੇ ਦੇ ਨਾਲ ਪੇਸ਼ ਕਰਨੀ ਚਾਹੀਦੀ ਆ। ਹੋਛਾਪਣ ਆਪਣੀਆਂ ਟਿੱਪਣੀਆਂ ਦੇ ਵਿੱਚ ਬਿਲਕੁਲ ਨਹੀਂ ਦਿਖਾਉਣਾ ਚਾਹੀਦਾ, ਕਿਉਂਕਿ ਇਹ ਗੰਭੀਰ ਮੁੱਦੇ ਆ। ਇਹਦੇ ਵਿੱਚ ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਉਲਝਣ ਦਾ ਸਾਹਮਣਾ ਕਰਨਾ ਪੈ ਗਿਆ, ਤੁਹਾਡੇ ਕੋਲੇ ਤਰਕ ਨਾ ਹੋਇਆ, ਤੁਹਾਡੇ ਕੋਲੇ ਤੱਥ ਨਾ ਹੋਇਆ, ਇਕੱਲਾ ਤੁਹਾਡਾ ਗੁੱਭ ਘਲਾਟ ਹੀ ਹੋਇਆ, ਤੇ ਫਿਰ ਤੁਹਾਡਾ ਭਵਿੱਖੀ ਨੁਕਸਾਨ ਕਈ ਤਰ੍ਹਾਂ ਦਾ ਹੋ ਸਕਦਾ ਕਾਨੂੰਨੀ ਜਕੜ ਪੰਜੇ ਦੇ ਵਿੱਚ। ਪਰ ਜਿਹੜਾ ਦਿੱਲੀ ਦੇ ਵਿੱਚ ਇਹ ਧਮਾਕਾ ਹੋਇਆ, ਉਹਨੇ ਸਵਾਲ ਬਹੁਤ ਸਾਰੇ ਖੜੇ ਕੀਤੇ ਆ, ਬਹੁਤ ਵੱਡੇ ਵੱਡੇ ਸਵਾਲ ਖੜੇ ਕੀਤੇ ਆ। ਇਸ ਧਮਾਕੇ ਦੇ ਵਿੱਚ ਵਰਤੀ ਗਈ ਕਾਰ ਕਿਹਦੀ ਆ, ਜਾਂ ਜਿਹੜੀ ਕਾਰ ਦੇ ਵਿੱਚ ਧਮਾਕਾ ਹੋਇਆ ਇਹ ਹੈ ਕਿਹਦੀ ਆ? ਗੁਰੂਗ੍ਰਾਮ ਦੇ ਵਿੱਚ ਇੱਕ ਬੰਦਾ ਸਲਮਾਨ, ਇਹ ਉਹਦੇ ਨਾਂ ਦੇ ਉੱਤੇ ਰਜਿਸਟਰਡ ਕਾਰ ਆ। ਦਿੱਲੀ ਦੀ ਪੁਲਿਸ ਨੇ ਧਮਾਕੇ ਤੋਂ ਕੁਝ ਕੁ ਮਿੰਟਾਂ ਬਾਅਦ ਇਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ। ਮੁੱਢਲੀ ਪੁੱਛਗਿੱਛ ਦੇ ਵਿੱਚ ਅੱਧੀ ਰਾਤ ਤੱਕ ਉਸ ਬੰਦੇ ਨੇ ਇਹ ਗੱਲ ਕਹੀ ਆ ਕਿ ਮੈਂ ਆਪਣੀ ਇਹ ਆਈ ਟਵੰਟੀ ਕਾਰ ਪੁਲਵਾਮਾ ਦੇ ਤਾਹਿਰ ਨੂੰ ਵੇਚ ਦਿੱਤੀ ਸੀ। ਯਾਨੀ ਕਿ ਸਲਮਾਨ ਦੀ ਕਾਰ ਤਾਹਿਰ ਨੂੰ ਵੇਚੀ ਗਈ, ਗੁਰੂਗ੍ਰਾਮ ਦੇ ਬੰਦੇ ਨੇ ਪੁਲਵਾਮਾ ਦੇ ਬੰਦੇ ਨੂੰ ਵੇਚ ਦਿੱਤੀ। ਕੜੀ ਨਾਲ ਕੜੀ ਜੁੜ ਕੇ ਗੱਲ ਕਿੱਥੇ ਪਹੁੰਚੂਗੀ ਇਹ ਰੱਬ ਜਾਣਦਾ, ਪਰ ਇਹ ਗੱਲ ਜ਼ਰੂਰ ਆ ਵੀ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਹਾਈ ਅਲਰਟ ਜਾਰੀ ਕੀਤਾ ਗਿਆ, ਜਿਵੇਂ ਕਿ ਇੱਥੇ ਜੰਮੂ ਕਸ਼ਮੀਰ ਦੇ ਵੱਲ ਕੀਤਾ ਗਿਆ, ਜਿਵੇਂ ਕਿ ਮੱਧ ਪ੍ਰਦੇਸ਼ ਦੇ ਵਿੱਚ, ਯੂਪੀ ਦੇ ਵਿੱਚ, ਗੁਜਰਾਤ ਦੇ ਵਿੱਚ, ਹੋਰ ਵੱਖ-ਵੱਖ ਥਾਵਾਂ ਤੇ ਹਾਈ ਅਲਰਟ ਜਾਰੀ ਕੀਤਾ ਗਿਆ, ਇਹਨੇ ਇਹ ਗੱਲ ਸਾਬਤ ਕਰਤੀ ਹੈ ਜੀ ਕਿ ਲੋਕ ਆ ਜਿਹੜੇ ਉਹ ਵੀ ਚੁਕੰਨੇ ਰਹਿਣ। ਪੰਜਾਬ ਕਿਉਂਕਿ ਸਰਹੱਦੀ ਸੂਬਾ, ਇਹ ਸਰਹੱਦੀ ਸੂਬੇ ਦੇ ਵਿੱਚ ਕੱਲੇ-ਕੱਲੇ ਪੰਜਾਬੀ ਦੀਆਂ ਜ਼ਿੰਮੇਵਾਰੀਆਂ ਵੀ ਵੱਧ ਜਾਂਦੀਆਂ। ਜੇਕਰ ਤੁਹਾਡੀ ਪਾਰਕਿੰਗ ਦੇ ਵਿੱਚ, ਤੁਹਾਡੇ ਘਰ ਦੇ ਸਾਹਮਣੇ ਕਿਸੇ ਖਾਲੀ ਥਾਂ ਦੇ ਉੱਤੇ, ਕਿਸੇ ਪਲਾਟ ਦੇ ਵਿੱਚ ਕੋਈ ਸ਼ੱਕੀ ਕਾਰ ਜਾਂ ਕੋਈ ਵੀ ਵਹੀਕਲ ਖੜਾ, ਜੇਕਰ ਤੁਹਾਨੂੰ ਕੋਈ ਵੀ ਸ਼ੱਕੀ ਵਿਅਕਤੀ ਨਜ਼ਰ ਆਉਂਦਾ ਤੇ ਕਿਰਪਾ ਕਰਕੇ ਉਹਦੇ ਬਾਰੇ ਨੇੜਲੇ ਪੁਲਿਸ ਥਾਣੇ ਨੂੰ ਸੂਚਿਤ ਕਰੋ। ਇਹ ਪੁਲਿਸ ਵੀ ਗੱਲ ਕਹਿੰਦੀ ਆ, ਇਹ ਤੁਹਾਨੂੰ ਅਸੀਂ ਵੀ ਬੇਨਤੀ ਕਰ ਰਹੇ ਹਾਂ, ਕਿਉਂਕਿ ਆਪਾਂ ਜ਼ਿੰਮੇਵਾਰੀ ਦਾ ਅਹਿਸਾਸ ਵੀ ਦਿਵਾਉਣਾ ਤੇ ਜ਼ਿੰਮੇਵਾਰੀ ਵਾਲੇ ਆਪਣੇ ਫਰਜ਼ ਨਿਭਾਉਣੇ ਵੀ ਆ। ਅਗਲੀ ਗੱਲ ਇਹ ਆ ਵੀ ਕੁਝ ਕੁ ਲੋਕ ਸੋਸ਼ਲ ਮੀਡੀਆ ਦੇ ਉੱਤੇ ਕਤਿੱਤਾਂ ਕਰਨ ਤੋਂ ਬਾਜ਼ ਨਹੀਂ ਆਉਂਦੇ। ਇਧਰਲੇ ਪਾਸੇ ਦਿੱਲੀ ਦੇ ਵਿੱਚ ਧਮਾਕਾ ਹੋਇਆ, ਇੱਧਰ ਪੰਜਾਬ ਦੇ ਵਿੱਚ ਕੁਝ ਲੋਕਾਂ ਨੇ ਛੁਰਲੀਆਂ ਛੱਡਣੀਆਂ ਸ਼ੁਰੂ ਕਰਤੀਆਂ ਆ। ਮੇਰੇ ਕੋਲ ਇੱਕ ਰਿਪੋਰਟ ਆ, ਉਹਦੇ ਵਿੱਚ ਜਾਣਕਾਰੀ ਆ ਵੀ ਕਿਹਨੇ ਕਿਹਨੇ ਕਿਹੜੀ ਕਿਹੜੀ ਛੁਰਲੀ ਛੱਡੀ ਆ। ਸੋਸ਼ਲ ਮੀਡੀਆ ਦੇ ਉੱਤੇ ਤਹਿਜ਼ੀਬ ਦੇ ਨਾਲ ਗੱਲ ਕਰਨ ਵਾਲਿਆਂ ਦੀ ਕਦਰ ਹੋਣੀ ਚਾਹੀਦੀ ਆ, ਪਰ ਨਾਲ ਦੀ ਨਾਲ ਕੁਝ ਲੋਕਾਂ ਨੇ ਜਾਣ ਬੁੱਝ ਕੇ ਆਹ ਕਤਿੱਤਾਂ ਕਰਨੀਆਂ ਸ਼ੁਰੂ ਕਰਤੀਆਂ। ਕਿਸੇ ਨੇ ਇਹ ਲਿਖਿਆ ਜੀ, ਪੰਜਾਬ ਭਰ ਦੇ ਵਿੱਚ ਕਈ ਥਾਵਾਂ ਦੇ ਉੱਤੇ ਇੱਕੋ ਵੇਲੇ ਧਮਾਕਿਆਂ ਦੀਆਂ ਆਵਾਜ਼ਾਂ ਆਈਆਂ, ਗੇਟ ਤਾਕੀਆਂ ਤੱਕ ਖੜਕੀਆਂ, ਭਵਾਨੀਗੜ੍ਹ ਜ਼ਿਲ੍ਹਾ ਸੰਗਰੂਰ ਦੋ ਵਾਰੀ, ਮਲੇਰਕੋਟਲਾ ਤੋਂ ਨਾਭਾ ਤਿੰਨ ਵਾਰੀ, ਰਾਜਪੁਰਾ ਮੋਹਾਲੀ ਤੇ ਪਟਿਆਲਾ ਚਾਰ ਵਾਰੀ, ਬਰਨਾਲਾ ਪਾਤੜਾਂ ਹਰਿਆਣਾ ਬਾਰਡਰ ਤੇ ਸੰਗਰੂਰ ਵਾਲਿਓ ਦੱਸਿਓ ਹੋਰ ਕਿਸ ਜਗ੍ਹਾ ਦੇ ਉੱਤੇ ਧਮਾਕੇ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ ਤੇ ਇਹ ਸਾਰਾ ਕੁਝ ਕੀ ਸੀ। ਮਤਲਬ ਇਹ ਜੀ ਕਿ ਕੁਝ ਕੁ ਲੋਕਾਂ ਨੇ ਇਹੋ ਜਿਹੀਆਂ ਪੋਸਟਾਂ ਪਾਉਣੀਆਂ ਸ਼ੁਰੂ ਕਰਤੀਆਂ। ਮੇਰੀ ਬੇਨਤੀ ਹੱਥ ਜੋੜ ਕੇ ਕਿ ਇੱਦਾਂ ਗੁੰਮਰਾਹ ਕੁਨ ਗੱਲਾਂ ਨਾ ਕਰੋ। ਜੇਕਰ ਇੱਦਾਂ ਦਾ ਕੁਝ ਹੋਇਆ ਵਾਪਰਿਆ ਹੁੰਦਾ, ਪੰਜਾਬੀ ਮੀਡੀਆ ਨੇ ਇਸ ਵੇਲੇ ਕੱਲੀ ਕੱਲੀ ਗੱਲ, ਕੱਲੀ ਕੱਲੀ ਜਾਣਕਾਰੀ ਨਸ਼ਰ ਕਰ ਦੇਣੀ ਸੀ, ਪਰ ਆਪਾਂ ਹਰ ਗੱਲ ਦਾ ਪੜੁੱਲ ਬਣਾ ਕੇ ਉਹਨੂੰ ਗਲਤ ਰੂਪ ਦੇ ਵਿੱਚ ਪੇਸ਼ ਕਰਦੇ ਆ। ਇੱਦਾਂ ਦੀਆਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਗੱਲਬਾਤ ਕੀਤੀ ਗਈ ਆ। ਜਿਹੜੇ ਲੋਕ ਇਸ ਵੇਲੇ ਹਸਪਤਾਲਾਂ ਵਿੱਚ ਭਰਤੀ ਕੀਤੇ ਗਏ ਆ, ਅਮਿਤ ਸ਼ਾਹ ਦੇ ਵੱਲੋਂ ਜਾ ਕੇ ਮੁਲਾਕਾਤ ਕੀਤੀ ਗਈ ਆ। ਜਿਹੜੀ ਥਾਂ ਦੇ ਉੱਤੇ ਸਾਰਾ ਕੁਝ ਵਾਪਰਿਆ, ਉਸ ਥਾਂ ਦੇ ਉੱਤੇ ਪਹੁੰਚ ਕੇ ਉਹਨਾਂ ਨੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਯਾਨੀ ਕਿ ਅਮਿਤ ਸ਼ਾਹ ਹੋਰਾਂ ਨੇ। ਤੇ ਪੁਲਿਸ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਆ ਕਿ ਕੜੀ ਦੇ ਨਾਲ ਕੜੀ ਜੋੜ ਕੇ ਅਸੀਂ ਸੱਚ ਦੇ ਬਿਲਕੁਲ ਨੇੜੇ ਪਹੁੰਚ ਜਾਵਾਂਗੇ, ਕੜੀ ਨਾਲ ਕੜੀ ਜੋੜ ਕੇ ਅਸੀਂ ਸੱਚ ਸਾਹਮਣੇ ਲੈ ਆਵਾਂਗੇ। ਪਰ ਇਸ ਧਮਾਕੇ ਨੇ ਇਹ ਗੱਲ ਜ਼ਰੂਰ ਦੱਸਤੀ ਆ ਵੀ ਜੇ ਤਾਂ ਇਹ ਸੀ ਐਨ ਜੀ ਵਾਲਾ ਤੇ ਫੇਰ ਵੀ ਸੁਰੱਖਿਆ ਨਹੀਂ ਆ, ਤੇ ਜੇਕਰ ਇਹ ਅੱਤਵਾਦੀ ਹਮਲਾ ਤੇ ਜੇਕਰ ਅੱਤਵਾਦੀ ਧਮਾਕਾ ਤੇ ਫੇਰ ਤਾਂ ਬਿਲਕੁਲ ਵੀ ਕੁਝ ਸੁਰੱਖਿਅਤ ਨਹੀਂ ਆ। ਦਿੱਲੀ ਦੇ ਵਿੱਚ ਸੀ ਐਨ ਜੀ ਵਾਲੀਆਂ ਗੱਡੀਆਂ ਲੱਖਾਂ ਦੀ ਗਿਣਤੀ ਵਿੱਚ ਚੱਲਦੀਆਂ।
ਤੇ ਦਿੱਲੀ ਜਿੰਨੀ ਵੱਡੀ ਆ ਤੇ ਜਿੰਨੀ ਭੀੜ ਭੜੱਕੇ ਵਾਲੀ ਆ, ਆਪਾਂ ਜਾਣਦੇ ਕਿ ਕੁਝ ਵੀ ਕਿਤੇ ਵੀ ਹੋਵੇ ਉੱਥੇ ਨੁਕਸਾਨ ਦਰਜਨਾਂ ਦੇ ਵਿੱਚ ਆਮ ਲੋਕਾਂ ਦਾ ਹੁੰਦਾ, ਸੈਂਕੜਿਆਂ ਦੇ ਵਿੱਚ ਆਮ ਲੋਕਾਂ ਦਾ ਹੁੰਦਾ। ਪੁਲਿਸ ਨੂੰ ਇਸ ਮਾਮਲੇ ਦੀ ਪੜਤਾਲ ਛੇਤੀ ਵੀ ਕਰਨੀ ਚਾਹੀਦੀ ਆ ਤੇ ਪੁਲਿਸ ਨੂੰ ਇਸ ਮਾਮਲੇ ਦੀ ਪੜਤਾਲ ਕਰਕੇ ਸੱਚ ਸਪਸ਼ਟ ਤੌਰ ਦੇ ਉੱਤੇ ਆਮ ਲੋਕਾਂ ਦੇ ਮੂਹਰੇ ਲੈ ਕੇ ਆਉਣਾ ਚਾਹੀਦਾ। ਮੀਡੀਆ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ, ਨੈਸ਼ਨਲ ਮੀਡੀਆ ਕੁਝ ਹੋਰ ਬਿਆਨ ਕਰਦਾ, ਪੰਜਾਬ ਦੇ ਮੀਡੀਆ ਦਾ ਇੱਕ ਹਿੱਸਾ ਆਪਣੇ ਤਰਕ ਦੇ ਹਿਸਾਬ ਨਾਲ ਗੱਲ ਕਰਦਾ। ਜਿਹੜੇ ਲੋਕ ਉੱਥੇ ਸਨ ਉਸ ਵੇਲੇ ਲਾਲ ਕਿਲੇ ਤੋਂ ਤਿੰਨ ਸੌ ਮੀਟਰ ਦੂਰ ਜਿੱਥੇ ਕਿ ਇਸ ਕਾਰ ਦੇ ਵਿੱਚ ਧਮਾਕਾ ਹੋਇਆ ਆਈ ਟਵੰਟੀ ਦੇ ਪਿਛਲੇ ਪਾਸੇ, ਉਹਨਾਂ ਲੋਕਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਲੋਕਾਂ ਨੂੰ ਸੜਦੇ ਹੋਏ ਦੇਖਿਆ, ਅਸੀਂ ਲੋਕਾਂ ਦੇ ਚੀਥੜੇ ਉੱਡੇ ਹੋਏ ਦੇਖੇ, ਅਸੀਂ ਹੋਰ ਗੱਡੀਆਂ ਬਲਦੀਆਂ ਵੇਖੀਆਂ ਤੇ ਅਸੀਂ ਉੱਥੇ ਫਿਰ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਉਣ ਦਾ ਕੰਮ ਕੀਤਾ, ਯੋਗਦਾਨ ਪਾਇਆ, ਮਦਦ ਕੀਤੀ ਆ। ਤੇ ਇਹ ਗੱਲ ਸੱਚੀ ਆ ਕਿ ਉਹ ਤਸਵੀਰਾਂ ਤੇ ਉਹ ਵੀਡੀਓ ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ ਦਿਖਾਈਆਂ ਨਹੀਂ ਜਾ ਸਕਦੀਆਂ, ਜਿਹੜੀਆਂ ਕਿ ਉੱਥੋਂ ਦੀਆਂ ਭਿਆਨਕ ਤਸਵੀਰਾਂ ਜਿਹਦੇ ਵਿੱਚ ਲੋਕਾਂ ਦੇ ਸਰੀਰ ਦੇ ਚੀਥੜੇ ਉੱਡੇ ਹੋਏ ਆ, ਮਾਸ ਦੇ ਲੋਥੜੇ ਉੱਡੇ ਹੋਏ ਆ, ਕੋਈ ਇਧਰਲੇ ਪਾਸੇ ਨੂੰ ਟੋਟਾ ਹਿੱਸੇ ਦਾ ਤੇ ਕੋਈ ਹਿੱਸਾ ਇਧਰਲੇ ਪਾਸੇ ਖਿਲ ਰਿਹਾ, ਕਿਤੇ ਮਾਸ ਦਾ ਲੋਥੜਾ ਇਧਰਲੇ ਪਾਸੇ ਪਿਆ ਤੇ ਕਿਤੇ ਕੋਈ ਅੰਗ ਉਧਰਲੇ ਪਾਸੇ ਪਿਆ। ਇਹ ਤਸਵੀਰਾਂ ਸੱਚੀ ਮੁੱਚੀ ਭਾਵੁਕ ਵੀ ਕਰਦੀਆਂ, ਗੱਚ ਭਰ ਆਉਂਦਾ, ਰੋਣ ਨਿਕਲ ਆਉਂਦਾ ਤੇ ਬੰਦਾ ਅੰਦਰੋਂ ਕੰਬ ਜਾਂਦਾ ਕਿ ਆਹ ਹੋਇਆ ਕੀ ਆ, ਇਹਦੇ ਪਿੱਛੇ ਕੌਣ ਕੌਣ ਆ। ਇਹ ਪੁਲਿਸ ਨੂੰ, ਇਹ ਗ੍ਰਹਿ ਵਿਭਾਗ ਨੂੰ, ਇਹ ਏਜੰਸੀਆਂ ਨੂੰ ਤੁਰੰਤ ਹੀ ਦੱਸਣਾ ਚਾਹੀਦਾ ਕਿ ਇਹਦੇ ਪਿੱਛੇ ਕੌਣ ਨੇ। ਇਹਦੇ ਪਿੱਛੇ ਕੋਈ ਹੈਰਾਨੀਜਨਕ ਗੱਲ ਨਾ ਹੋਵੇ, ਜਿਹੜੀ ਗੱਲ ਜਿੰਨੀ ਹੈ ਉਹ ਜੇਕਰ ਸਪਸ਼ਟ ਹੋ ਜਾਂਦੀ ਆ ਤੇ ਲੋਕ ਫਿਰ ਆਪਣੀ ਰਾਏ ਬਣਾਉਣਗੇ ਜੀ ਕਿ ਅਸੀਂ ਭਵਿੱਖ ਦੇ ਵਿੱਚ ਕਿਵੇਂ ਵਿਚਰਨਾ, ਅਸੀਂ ਕਿਹੜੇ-ਕਿਹੜੇ ਲੋਕਾਂ ਤੋਂ ਚੁਕੰਨੇ ਰਹਿਣਾ, ਕਿਵੇਂ-ਕਿਵੇਂ ਅਸੀਂ ਚੌਕਸ ਰਹਿਣਾ। ਵੈਸੇ ਇਹ ਗੱਲ ਗੌਰ ਨਾਲ ਸੁਣਿਓ ਕਿ ਦਿੱਲੀ ਦੇ ਵਿੱਚ ਉੱਨੀ ਸੌ ਸਤਾਨਵੇਂ ਦੇ ਵਿੱਚ ਵੀ ਧਮਾਕੇ ਹੋਏ ਆ। ਸਮੇਂ-ਸਮੇਂ ਦੇ ਉੱਤੇ ਕਦੇ ਸੰਸਦ ਦੇ ਵਿੱਚ ਧਮਾਕਾ ਹੋਇਆ, ਕਦੇ ਹਾਈ ਕੋਰਟ ਦੇ ਪੰਜ ਨੰਬਰ ਗੇਟ ਦੇ ਉੱਤੇ ਹੋਇਆ, ਕਦੇ ਕਿਸੇ ਸ਼ਹਿਰ ਦੇ ਵਿੱਚ ਹੋਇਆ, ਕਦੇ ਕਿਸੇ ਮੁਹੱਲੇ ਦੇ ਵਿੱਚ ਹੋਇਆ, ਕਦੇ ਕਿਸੇ ਭੀੜ ਭਰੇ ਨਗਰ ਦੇ ਵਿੱਚ ਹੋਇਆ। ਉਹਨਾਂ ਧਮਾਕਿਆਂ ਦੇ ਵਿੱਚ ਹੁਣ ਤੱਕ ਉਹ ਅੱਤਵਾਦੀ ਧਮਾਕੇ ਆ ਜਿਹੜੇ ਵੀਹ ਵਰਿਆਂ ਦੇ ਵਿੱਚ, ਪਿਛਲੇ ਵੀਹ ਵਰਿਆਂ ਦੇ ਵਿੱਚ ਸੱਤ ਅੱਤਵਾਦੀ ਧਮਾਕੇ ਦਿੱਲੀ ਦੇ ਵਿੱਚ ਵੱਖ-ਵੱਖ ਥਾਵਾਂ ਤੇ ਹੋਏ ਆ। ਉਹਦੇ ਵਿੱਚ ਇੱਕ, ਦੋ ਜਾਂ ਦੋ ਚਾਰ ਦਰਜਨ ਲੋਕ ਨਹੀਂ, ਕਈ ਸੈਂਕੜੇ ਲੋਕਾਂ ਦੀ ਮੌਤ ਹੋਈ ਆ। ਗੌਰ ਨਾਲ ਸੁਣਿਓ, ਉੱਨੀ ਸੌ ਸਤਾਨਵੇਂ ਦੇ ਵਿੱਚ ਲਾਜਪਤ ਨਗਰ ਦੇ ਵਿੱਚ ਬਲਾਸਟ ਹੋਇਆ, ਇੱਥੇ ਤੇਰਾਂ ਲੋਕਾਂ ਦੀ ਮੌਤ ਹੋਈ ਸੀ ਤੇ ਉਦੋਂ ਤੀਹ ਦੇ ਕਰੀਬ ਲੋਕ ਜ਼ਖਮੀ ਹੋਏ ਆ। ਉੱਨੀ ਸੌ ਅਠਾਨਵੇਂ ਦੇ ਵਿੱਚ ਕਰੋਲ ਬਾਗ ਗਿਫਟੀ ਮਾਰਕੀਟ ਦੇ ਵਿੱਚ ਬਲਾਸਟ ਹੋਇਆ, ਸਤਾਰਾਂ ਤੋਂ ਵੱਧ ਲੋਕਾਂ ਦੀ ਮੌਤ ਇਹਦੇ ਵਿੱਚ ਹੋਈ ਆ, ਯਾਨੀ ਕਿ ਉੱਨੀ ਸੌ ਅਠਾਨਵੇਂ ਦੇ ਵਿੱਚ ਸਤਾਰਾਂ ਤੋਂ ਵੱਧ ਲੋਕਾਂ ਦੀ ਮੌਤ ਹੋਈ ਆ। ਦੋ ਹਜ਼ਾਰ ਇੱਕ ਦੇ ਵਿੱਚ ਸੰਸਦ ਭਵਨ ਦੇ ਉੱਤੇ ਹਮਲਾ ਹੋਇਆ, ਇਹਦੇ ਵਿੱਚ ਸੁਰੱਖਿਆ ਕਰਮਚਾਰੀਆਂ ਸਮੇਤ ਨੌ ਲੋਕਾਂ ਦੀ ਮੌਤ ਹੋਈ ਹੈ ਜੀ। ਸੁਰੱਖਿਆ ਕਰਮਚਾਰੀ ਵੀ ਆ, ਉਹਦੇ ਵਿੱਚ ਆਮ ਲੋਕ ਵੀ ਆ, ਨੌ ਲੋਕਾਂ ਦੀ ਮੌਤ ਹੋਈ ਆ। ਦੋ ਹਜ਼ਾਰ ਪੰਜ ਦੇ ਵਿੱਚ ਸੀਰੀਅਲ ਬਲਾਸਟ ਹੋਏ, ਯਾਨੀ ਕਿ ਲੜੀਵਾਰ ਧਮਾਕੇ ਹੋਏ ਆ ਸਰੋਜਨੀ ਨਗਰ, ਪਹਾੜਗੰਜ ਤੇ ਗੋਬਿੰਦਪੁਰੀ ਦੇ ਵਿੱਚ। ਦੋ ਹਜ਼ਾਰ ਪੰਜ ਦੀ ਉਨੱਤੀ ਅਕਤੂਬਰ ਦਾ ਇਹ ਵੇਲਾ, ਤਿੰਨ ਧਮਾਕੇ ਹੋਏ ਆ, ਸੱਠ ਤੋਂ ਵੱਧ ਲੋਕਾਂ ਦੀ ਮੌਤ ਹੋਈ ਆ ਤੇ ਦੋ ਸੌ ਤੋਂ ਵੱਧ ਲੋਕ ਜ਼ਖਮੀ ਹੋਏ ਆ। ਅਗਲੀ ਗੱਲ, ਦੋ ਹਜ਼ਾਰ ਅੱਠ ਦੇ ਵਿੱਚ ਦਿੱਲੀ ਸੀਰੀਅਲ ਬਲਾਸਟ ਫੇਰ ਹੋਏ ਆ। ਤੇਰਾਂ ਸਤੰਬਰ ਦਾ ਵੇਲਾ, Connaught Place, Karol Bagh, India Gate, ਬਾਰਾਂ ਖੰਭਾ ਰੋਡ ਸਮੇਤ ਪੰਜ ਥਾਵਾਂ ਤੇ ਧਮਾਕੇ ਹੋਏ ਆ। ਛੱਬੀ ਲੋਕਾਂ ਦੀ ਮੌਤ ਹੋਈ ਆ ਤੇ ਸੌ ਤੋਂ ਵੱਧ ਲੋਕ ਜ਼ਖਮੀ ਹੋ ਗਏ ਆ। ਫਿਰ ਉਸ ਤੋਂ ਬਾਅਦ ਗੱਲ ਕਰ ਲਈਏ ਵੀਹ ਸੌ ਗਿਆਰਾਂ ਦੀ, ਦਿੱਲੀ ਹਾਈ ਕੋਰਟ ਦੇ ਵਿੱਚ ਬਲਾਸਟ ਹੋਇਆ ਗੇਟ ਨੰਬਰ ਪੰਜ ਦੇ ਉੱਤੇ, ਇਹਦੇ ਵਿੱਚ ਪੰਦਰਾਂ ਲੋਕਾਂ ਦੀ ਮੌਤ ਹੋਈ ਹੈ ਤੇ ਸੱਤਰ ਦੇ ਕਰੀਬ ਲੋਕ ਜ਼ਖਮੀ ਹੋਏ ਆ। ਤੇ ਫਿਰ ਗੱਲ ਕਰ ਲਈਏ ਇਜ਼ਰਾਈਲੀ ਐਮਬੈਸੀ ਦੀ, ਇਜ਼ਰਾਈਲੀ ਐਮਬੈਸੀ ਦੇ ਬਾਹਰ ਧਮਾਕਾ ਹੋਇਆ, ਉਹਦੇ ਵਿੱਚ ਜਾਨੀ ਨੁਕਸਾਨ ਕੋਈ ਨਹੀਂ ਸੀ ਹੋਇਆ। ਇਹ ਵੀਹ ਸੌ ਇੱਕੀ ਦੀ ਉਨੱਤੀ ਜਨਵਰੀ ਨੂੰ ਹੋਇਆ ਸੀ, ਪਰ ਜਾਨੀ ਨੁਕਸਾਨ ਤੋਂ ਬਚਾਅ ਹੋਇਆ ਸੀ। ਇਹ ਹੁਣ ਤੱਕ ਦੇ ਧਮਾਕਿਆਂ ਦਾ ਵੇਰਵਾ ਦਿੱਲੀ ਦੇ ਵਿੱਚ ਆ, ਜਿਹੜੇ ਕਿ ਅੱਤਵਾਦੀ ਹਮਲੇ ਨਾਲ ਸੰਬੰਧਿਤ ਆ, ਜਿਹੜੇ ਕਿ ਅੱਤਵਾਦੀ ਧਮਾਕੇ ਆ। ਜਿਹੜਾ ਇਹ ਧਮਾਕਾ ਕੱਲ੍ਹ ਹੋਇਆ ਲਾਲ ਕਿਲੇ ਤੋਂ ਤਿੰਨ ਸੌ ਮੀਟਰ ਦੀ ਦੂਰੀ ਦੇ ਉੱਤੇ, ਇਹਦੇ ਬਾਬਤ ਬਹੁਤ ਵੱਡੇ ਸਵਾਲ ਖੜੇ ਆ। ਇਹਦੇ ਬਾਬਤ ਲੋਕ ਸਵਾਲਾਂ ਦਾ ਉੱਤਰ ਪੁੱਛਦੇ ਆ। ਇਸ ਧਮਾਕੇ ਦੇ ਪਿੱਛੇ ਕਿਹੜੀਆਂ ਤਾਕਤਾਂ, ਇਸ ਧਮਾਕੇ ਦੇ ਪਿੱਛੇ ਕਿਹੜੇ-ਕਿਹੜੇ ਕਾਰਨ ਆ? ਇਹ ਕਿਹੜਾ ਕਾਰਨ ਆ ਕਿ ਗੁਰੂਗ੍ਰਾਮ ਦੇ ਬੰਦੇ ਨੇ, ਸਲਮਾਨ ਨੇ ਤਾਹਿਰ ਨੂੰ ਕਾਰ ਵੇਚੀ ਆ, ਸਲਮਾਨ ਕਾਰ ਵੇਚ ਰਿਹਾ ਤਾਹਿਰ ਨੂੰ, ਪੁਲਵਾਮਾ ਦੇ ਬੰਦੇ ਨੂੰ। ਤੇ ਪੁਲਵਾਮਾ ਦੇ ਵਿੱਚ ਕੀ ਕੁਝ ਹੋਇਆ ਬੀਤੇ ਵੇਲੇ ਦੇ ਵਿੱਚ, ਆਪਾਂ ਇਹਦੇ ਬਾਰੇ ਵੀ ਜਾਣਦੇ ਹਾਂ। ਸੋ ਲੋੜ ਇਸ ਵਕਤ ਇਸ ਗੱਲ ਦੀ ਹੈ ਜੀ ਕਿ ਆਪਾਂ ਆਪਦੀਆਂ ਜ਼ਿੰਮੇਵਾਰੀਆਂ ਨਿਭਾਈਏ, ਸੋਸ਼ਲ ਮੀਡੀਆ ਦੇ ਉੱਤੇ ਜ਼ਿੰਮੇਵਾਰ ਵਿਅਕਤੀ ਵਾਲੀ ਭੂਮਿਕਾ ਅਦਾ ਕਰੀਏ, ਕਿਸੇ ਵੀ ਗੱਲ ਨੂੰ ਵਧਾ ਚੜਾ ਕੇ ਗੁੰਮਰਾਹਕੁੰਨ ਤਰੀਕੇ ਨਾਲ ਪੇਸ਼ ਨਾ ਕਰੀਏ। ਇਸ ਵੇਲੇ ਆਪਣੇ ਦੇਸ਼ ਦੀ ਪੁਲਿਸ ਦਾ, ਆਪਣੇ ਸੂਬੇ ਦੀ ਸਰਕਾਰ ਦਾ ਤੇ ਆਪਣੇ ਲੋਕਾਂ ਦੀਆਂ ਭਾਵਨਾਵਾਂ ਦਾ ਖਿਆਲ ਰੱਖੀਏ। ਲੋੜ ਇਸ ਵੇਲੇ ਇਸ ਗੱਲ ਦੀ ਆ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਕੁਝ ਚੱਲੀ ਜਾਂਦਾ, ਉਹਦੇ ਉੱਤੇ ਅੰਨਾ ਯਕੀਨ ਬਿਲਕੁਲ ਨਾ ਕਰੋ। ਲਗਾਤਾਰ ਕਈ ਵਾਰੀ ਲੋਕ ਗਰੁੱਪਾਂ ਦੇ ਵਿੱਚ ਕਿਸੇ ਚੀਜ਼ ਨੂੰ ਪਾਤਾ, ਕਦੇ ਕਿਸੇ ਨੇ ਕੁਛ ਕਰਤਾ, ਕਦੇ ਕਿਸੇ ਨੇ ਕੁਛ ਕਰਤਾ। ਇੱਦਾਂ ਦੀਆਂ ਗਲਤੀਆਂ ਨਾ ਕਰੋ, ਇਹ ਗਲਤੀਆਂ ਤੁਹਾਡੇ ਵਾਸਤੇ ਨੁਕਸਾਨਦਾਇਕ ਸਾਬਤ ਹੋ ਸਕਦੀਆਂ ਹਨ। ਇਸ ਧਮਾਕੇ ਦੀ ਆਵਾਜ਼ ਨੇ ਦਿੱਲੀ ਦੇ ਵਿੱਚ ਹੀ ਨਹੀਂ ਖੜਕਾ ਪੈਦਾ ਕੀਤਾ, ਦਿੱਲੀ ਦੇ ਵਿੱਚ ਹੀ ਲੋਕਾਂ ਨੂੰ ਕੰਬਣ ਨਹੀਂ ਲਾਇਆ, ਪੂਰੇ ਭਾਰਤ ਦੇ ਲੋਕਾਂ ਨੂੰ ਸੋਚਣ ਵੀ ਲਾਇਆ। ਤੇ ਹੁਣ ਇਹ ਸੋਚ ਅੱਗੇ ਕਿਹੋ ਜਿਹੀ ਪੱਕੀ ਹੁੰਦੀ ਆ ਵੀ ਇਹ ਅੱਤਵਾਦੀ ਹਮਲਾ ਹੀ ਸੀ ਜਾਂ ਸੀਐਨਜੀ ਦਾ ਧਮਾਕਾ ਸੀ, ਇਹ ਹੁਣ ਸਮਾਂ ਦੱਸੂਗਾ। ਦੇਖੋ, ਕਈ ਬੰਦੇ ਚਾਹੁੰਦੇ ਹੁੰਦੇ ਜੀ ਤੁਰੰਤ ਇਹਦੇ ਬਾਰੇ ਦੱਸੋ ਜੀ ਕਿ ਕਿਵੇਂ ਆ। ਆਪਦੇ ਕੋਲੋਂ ਬਣਾ ਕੇ ਕਦੇ ਵੀ ਕਿਸੇ ਨੂੰ ਕੋਈ ਨਹੀਂ ਦੱਸਣਾ ਚਾਹੀਦਾ। ਪੁਲਿਸ ਅਧਿਕਾਰੀ ਪੜਤਾਲ ਕਰ ਰਹੇ ਆ, ਫਿਰ ਪਤਾ ਲੱਗੂ। ਹਾਂ, ਆਜੋ ਆਪਾਂ ਅਰਦਾਸ ਕਰੀਏ ਜਿਹੜੇ ਚੌਵੀ ਲੋਕ ਇਸ ਵੇਲੇ ਹਸਪਤਾਲ ਦੇ ਵਿੱਚ ਆ, ਜਿਨ੍ਹਾਂ ਦੇ ਵਿੱਚੋਂ ਕਈ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਹੇ ਆ, ਜਿਨ੍ਹਾਂ ਦੇ ਵਿੱਚੋਂ ਕਈ ਉਮਰ ਭਰ ਦੇ ਲਈ ਅਪਾਹਜ ਰਹਿਣੇ ਆ ਕਿਉਂਕਿ ਸਰੀਰ ਦੇ ਅੰਗ ਲਹਿ ਕੇ ਡਿੱਗ ਚੁੱਕੇ ਆ, ਉਹਨਾਂ ਦੀ ਤੰਦਰੁਸਤੀ ਦੀ ਅਰਦਾਸ ਕਰੀਏ ਤੇ ਮੌਤਾਂ ਦੀ ਗਿਣਤੀ ਨੌ ਤੋਂ ਦਸ, ਗਿਆਰਾਂ, ਬਾਰਾਂ ਨਾ ਹੋਵੇ, ਇਹਦੇ ਲਈ ਆਪਾਂ ਕੰਮ ਨਾ ਕਰੀਏ, ਜਿਹੜਾ ਕੋਈ ਆਮ ਮਨੁੱਖ ਦੇ ਤੌਰ ਦੇ ਉੱਤੇ ਅਸੀਂ ਕਰ ਸਕਦੇ ਹਾਂ ਜਾਂ ਸਾਨੂੰ ਕਰਨਾ ਚਾਹੀਦਾ। ਇੱਕ ਗੱਲ ਹੋਰ ਦੱਸ ਦਈਏ, ਸ਼ੁਰੂ ਦੇ ਵਿੱਚ ਇਹ ਮੌਤਾਂ ਦੀ ਗਿਣਤੀ ਕੱਲ੍ਹ ਜਦੋਂ ਧਮਾਕਾ ਹੋਇਆ ਛੇ ਵੱਜ ਕੇ ਬਵੰਜਾ ਮਿੰਟ ਦੇ ਉੱਤੇ ਆਥਣ ਦੇ ਵੇਲੇ, ਉਦੋਂ ਅੱਠ ਦੱਸੀ ਗਈ ਸੀ। ਫਿਰ ਇਹ ਮੌਤਾਂ ਦੀ ਗਿਣਤੀ ਗਿਆਰਾਂ ਤੱਕ ਪਹੁੰਚੀ, ਇਹ ਦੱਸੀ ਗਈ ਮੀਡੀਆ ਦੇ ਵਿੱਚ। ਫਿਰ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਿਹਾ ਜੀ ਕਿ ਮੌਤਾਂ ਦੀ ਗਿਣਤੀ ਅੱਠ ਹੈ, ਫਿਰ ਮੀਡੀਆ ਦੇ ਵਿੱਚ ਮੌਤਾਂ ਦੀ ਗਿਣਤੀ ਨੌ ਹੋ ਗਈ।
ਹੁਣ ਇਹ ਨੌਂ ਤੇ ਹੀ ਟਿਕੀ ਰਵੇ, ਇਹ ਗਿਆਰਾਂ, ਬਾਰਾਂ, ਤੇਰਾਂ ਇੱਦਾਂ ਨਾ ਹੋਵੇ, ਇਹਦੀ ਅਸੀਂ ਅਰਦਾਸ ਕਰਦੇ ਹਾਂ। ਪਰ ਛੇਤੀ ਹੀ ਇਸ ਧਮਾਕੇ ਦੇ ਕਾਰਨ ਲੱਭੇ ਜਾਣ, ਛੇਤੀ ਹੀ ਲੋਕਾਂ ਨੂੰ ਇਹਦੇ ਬਾਬਤ ਮੁਕੰਮਲ ਜਾਣਕਾਰੀ ਮਿਲੇ ਤੇ ਜਿਹੜੀਆਂ ਅੱਜ ਵੋਟਾਂ ਪੈ ਰਹੀਆਂ, ਇਹਨਾਂ ਵੋਟਾਂ ਦੇ ਵਿੱਚ ਕੋਈ ਖਲਲ ਨਾ ਪਵੇ, ਇਹਨਾਂ ਵੋਟਾਂ ਕਰਕੇ ਹੀ ਕੁਝ ਨਾ ਹੋਵੇ, ਇਹਦੀ ਵੀ ਅਸੀਂ ਕਾਮਨਾ ਕਰਦੇ ਹਾਂ। ਕਿਉਂਕਿ ਲੋਕਾਂ ਦਾ ਭਰੋਸਾ ਟੁੱਟਦਾ ਜਦੋਂ ਵੋਟਾਂ ਦੇ ਮੌਕੇ ਕਦੇ ਵੀ ਕਿਤੇ ਵੀ ਕੁਝ ਵੀ ਹੁੰਦਾ ਇਹੋ ਜਿਹਾ, ਫਿਰ ਲੋਕਾਂ ਦਾ ਭਰੋਸਾ ਟੁੱਟਦਾ ਤੇ ਕਈਆਂ ਦੇ ਵੱਲ ਸ਼ੱਕ ਦੀ ਸੂਈ ਜਾਂਦੀ ਆ। ਇਸ ਧਮਾਕੇ ਦੇ ਕਾਰਨ ਸਹੀ ਤਰੀਕੇ ਨਾਲ ਲੱਭਣੇ ਚਾਹੀਦੇ ਆ ਤੇ ਭਵਿੱਖ ਦੇ ਵਿੱਚ ਕਿਤੇ ਇਹੋ ਜਿਹੀ ਦਹਿਸ਼ਤ ਵਾਲੀ ਗੱਲ ਨਾ ਹੋਵੇ, ਇਹਦੀਆਂ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ।